Sirf Ajj de layei February fourth. ਚੰਗੀਆਂ ਭਾਵਨਾਵਾਂ ਹੀ ਸਭ ਕੁਝ ਨਹੀਂ ਹਨ। ਸਾਡੇ ਲਈ ਸੁਧਾਰ ਸਿਰਫ ਮਜ਼ੇ ਤੋਂ ਕਿਤੇ ਵੱਧ ਕੇ ਹੈ। ਆਪਣੇ ਸਰਗਰਮ ਅਮਲ ਦੌਰਾਨ ਸਾਡਿਆਂ ਚੋਂ ਜ਼ਿਆਦਾਤਰ ਨਿਸ਼ਚਿਤ ਤੌਰ ਤੇ ਇਹ ਜਾਣਦੇ ਸੀ ਕਿ ਅਸੀਂ ਇੱਕ ਦਿਨ ਤੋਂ ਬਾਅਦ ਅਗਲੇ ਦਿਨ ਕਿੱਦਾਂ ਦਾ ਮਹਿਸੂਸ ਕਰਾਂਗੇ। ਤਦ ਸਾਨੂੰ ਬਸ ਸਿਰਫ ਇਹੀ ਕਰਨਾ ਹੁੰਦਾ ਸੀ ਕਿ ਅਸੀਂ ਬੋਤਲਾਂ ਤੇ ਚਿੰਬੜੇ ਲੇਬਲ ਪੜ੍ਹ ਲਈਏ ਜਾਂ ਇਹ ਜਾਣ ਲਈਏ ਕਿ ਥੈਲਿਆਂ 'ਚ ਕੀ ਹੈ। ਅਸੀਂ ਆਪਣੀਆਂ ਭਾਵਨਾਵਾਂ ਨੂੰ ਆਪਣੇ ਤਰੀਕੇ ਨਾਲ ਯੋਜਨਾਵਾਂ ਵਿੱਚ ਬੰਨ੍ਹਦੇ ਸੀ ਅਤੇ ਹਰ ਰੋਜ਼ ਸਾਡਾ ਟੀਚਾ ਇਹੀ ਰਹਿੰਦਾ ਸੀ ਕਿ ਅਸੀਂ ਚੰਗਾ ਮਹਿਸੂਸ ਕਰੀਏ। ਪਰ ਹੁਣ ਸੁਧਾਰ ਪ੍ਰੋਗਰਾਮ ਵਿੱਚ ਅਸੀਂ ਇੱਕ ਦਿਨ ਤੋਂ ਅਗਲੇ ਦਿਨ, ਇੱਥੋਂ ਤੱਕ ਕਿ ਇੱਕ ਮਿੰਟ ਤੋਂ ਅਗਲੇ ਮਿੰਟ ਕੁਝ ਵੀ ਮਹਿਸੂਸ ਕਰਨ ਦੇ ਲਈ ਆਜ਼ਾਦ ਹਾਂ। ਅਸੀਂ ਸਵੇਰ ਦੇ ਸਮੇਂ ਆਪਣੇ ਆਪ ਨੂੰ ਊਰਜਾ ਨਾਲ ਭਰਪੂਰ ਅਤੇ ਖੁਸ਼ ਰੱਖਣ ਦੇ ਲਈ ਆਜ਼ਾਦ ਹਾਂ ਅਤੇ ਮਹਿਸੂਸ ਕਰਦੇ ਹਾਂ, ਪਰ ਸ਼ਾਮ ਨੂੰ ਬੜੇ ਹੀ ਅਜੀਬੋ-ਗਰੀਬ ਤਰੀਕੇ ਨਾਲ ਆਪਣੇ ਆਪ ਨੂੰ ਟੁੱਟਿਆ ਹੋਇਆ ਮਹਿਸੂਸ ਕਰਦੇ ਹਾਂ, ਕਿਉਂਕਿ ਹੁਣ ਅਸੀਂ ਹਰ ਸਵੇਰ ਆਪਣੀਆਂ ਭਾਵਨਾਵਾਂ ਦੇ ਲਈ ਕੋਈ ਲੇਖਾ-ਜੋਖਾ ਤਿਆਰ ਨਹੀਂ ਕਰਦੇ। ਇੱਦਾਂ 'ਚ ਇਹੋ ਜਿਹੀਆਂ ਭਾਵਨਾਵਾਂ ਨਾਲ ਭਰ ਸਕਦੇ ਹਾਂ ਜੋ ਸਾਡੇ ਲਈ ਬਥੇਰੀਆਂ ਅਸਹਿਜ ਹੋਣ, ਜਿੱਦਾਂ ਕਿ ਸਵੇਰੇ ਕੁਝ ਥੱਕਿਆ ਥੱਕਿਆ ਜਿਹਾ ਮਹਿਸੂਸ ਕਰੀਏ ਅਤੇ ਰਾਤ ਨੂੰ ਸੌਣ ਸਮੇਂ ਦੇਰ ਤੱਕ ਜਾਗੀਏ। ਠੀਕ ਹੈ, ਇਹ ਸੰਭਾਵਨਾ ਹਮੇਸ਼ਾ ਰਹਿੰਦੀ ਹੈ ਕਿ ਅਸੀਂ ਚੰਗਾ ਮਹਿਸੂਸ ਕਰੀਏ, ਪਰ ਗੱਲ ਇਹ ਨਹੀਂ ਹੈ। ਅੱਜ ਸਾਡੀ ਮੁੱਖ ਚਿੰਤਾ ਸਿਰਫ ਚੰਗਾ ਮਹਿਸੂਸ ਕਰਨ ਦੀ ਨਹੀਂ ਹੈ, ਬਲਕਿ ਚਿੰਤਾ ਇਹ ਹੈ ਕਿ ਆਪਣੀਆਂ ਭਾਵਨਾਵਾਂ ਨੂੰ ਸਮਝਿਆ ਕਿੱਦਾਂ ਜਾਵੇ ਅਤੇ ਕਿੱਦਾਂ ਉਹਨਾਂ ਨਾਲ ਨਜਿੱਠਿਆ ਜਾਵੇ, ਭਾਵੇਂ ਹੀ ਉਹ ਕੁਝ ਵੀ ਕਿਉਂ ਨਾ ਹੋਣ। ਅਸੀਂ ਸੁਧਾਰ ਪ੍ਰੋਗਰਾਮ ਦੇ ਕਦਮਾਂ ਤੇ ਅਮਲ ਕਰਕੇ ਅਤੇ ਦੂਜਿਆਂ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਵੰਡ ਕੇ ਇਹ ਕਾਰਜ ਕਰਦੇ ਹਾਂ। Sirf Ajj de layei ਮੈਂ ਆਪਣੀਆਂ ਭਾਵਨਾਵਾਂ ਨੂੰ, ਭਾਵੇਂ ਉਹ ਕੁਝ ਵੀ ਕਿਉਂ ਨਾ ਹੋਣ, ਉੱਦਾਂ ਹੀ ਸਵੀਕਾਰ ਕਰਾਂਗਾ। ਮੈਂ ਸੁਧਾਰ ਪ੍ਰੋਗਰਾਮ ਤੇ ਅਮਲ ਕਰਾਂਗਾ ਅਤੇ ਆਪਣੀਆਂ ਭਾਵਨਾਵਾਂ ਦੇ ਨਾਲ ਰਹਿਣ ਦਾ ਯਤਨ ਕਰਾਂਗਾ। ਸ਼ੁਭ ਦਿਨ।